ਓਮਕਾਰ ਰਾਏ ਓਮਕਾਰ ਰਾਏ ਮਹਿਤਾ ਜੀ ਦੀ ਫੈਮਿਲੀ ਨਾਲ ਹੀ ਸੰਬੰਧ ਰੱਖਦਾ। ਇਹ ਸਾਡੇ ਪਰਿਵਾਰ ਦੇ ਅ, ਵੱਡੇ ਵਡੇਰੇ ਸੀ। ਅੱਜ ਉਹਨਾਂ ਦੀ ਬਰਸੀ ਹੈ, ਜਿਹੜੇ ਕਿ ਪੰਦਰਾਂ ਸਾਲ Khanna ਸ਼ਹਿਰ ਦੇ ਪ੍ਰਧਾਨ ਰਹੇ ਨੇ।
ਜੀ ਦੀ ਬਰਸੀ ਤੇ ਜਿੱਥੇ ਹਰ ਸਾਲ ਲੰਗਰ ਲਗਾਇਆ ਜਾਂਦਾ, ਉਹਨਾਂ ਦੇ ਹੋਣਹਾਰ ਸੁਪੁੱਤਰ ਵਿਕਾਸ ਮਹਿਤਾ ਜੀ ਵੱਲੋਂ ਅੱਜ ਵੀ ਜਿਹੜਾ ਲੰਗਰ ਲਗਾਇਆ ਗਿਆ, ਓਂਕਾਰ ਰਾਏ ਮਹਿਤਾ ਜੀ ਨੂੰ ਅੱਜ ਯਾਦ ਕਰ ਰਹੇ ਹਾਂ।
ਕਿਉਂਕਿ ਓਂਕਾਰ ਕੋਈ ਹੋਰ ਓਂਕਾਰ ਨਹੀਂ ਹੋ ਸਕਦਾ। ਖੰਨੇ 'ਚ ਕੋਈ ਹੋਰ ਓਂਕਾਰ ਪੈਦਾ ਨਹੀਂ ਹੋਇਆ। ਜਿਸ ਤਰ੍ਹਾਂ ਦਾ ਇੱਕ ਆਰਡੀਨਰੀ ਮਹੱਲੇ ਤੋਂ ਚੱਲ ਕੇ ਇੱਕ ਪ੍ਰਧਾਨ ਬਣਨਾ ਬਹੁਤ ਬੜੀ ਗੱਲ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੇਖੋ, ਅੱਜ ਸਮਾਂ ਬੜਾ ਤੇਜ਼ੀ ਨਾਲ ਵਰਤ ਰਿਹਾ।
ਹਾਂਜੀ।
ਉਹਨੂੰ ਬੜਾ ਮਿਸ ਕਰਦਾ ਮੈਂ, ਮੈਂ ਵੀ ਮਿਸ ਕਰਦਾ, ਉਹਦੇ ਯਾਰ ਦੋਸਤ ਵੀ ਮਿਸ ਕਰਦੇ ਆ, ਇਹ ਸ਼ਹਿਰ ਵੀ ਮਿਸ ਕਰਦਾ, ਕਿਉਂਕਿ ਓਂਕਾਰ ਕੋਈ ਹੋਰ ਓਂਕਾਰ ਨਹੀਂ ਹੋ ਸਕਦਾ।
ਅੱਛਾ ਜੀ।
ਖੰਨੇ 'ਚ ਕੋਈ ਹੋਰ ਓਂਕਾਰ ਪੈਦਾ ਨਹੀਂ ਹੋਇਆ। ਜਿਸ ਤਰ੍ਹਾਂ ਦਾ ਇੱਕ ਆਰਡੀਨਰੀ ਮਹੱਲੇ ਤੋਂ ਚੱਲ ਕੇ ਇੱਕ ਪ੍ਰਧਾਨ ਬਣਨਾ ਬਹੁਤ ਬੜੀ ਗੱਲ ਹੈ। ਔਰ ਜ਼ਿੰਦਗੀ 'ਚ ਅਸੀਂ ਤੀਹ ਸਾਲ ਕੰਮ ਕੀਤਾ, ਯੂਥ ਕਾਂਗਰਸ 'ਚ ਵੀ, ਮਿਊਨਿਸਪਲ ਕਮੇਟੀ 'ਚ ਵੀ, ਔਰ ਸ਼ਹਿਰ ਦੀ ਡਿਵੈਲਪਮੈਂਟ ਲਈ ਵੀ ਬੜਾ ਕੰਮ ਕੀਤਾ। ਅੱਤਵਾਦ ਦੇ ਦੌਰ ਦੇ ਵਿੱਚ ਵੀ ਜਾਨ ਹਥੇਲੀ ਤੇ ਲੈ ਕੇ ਅਸੀਂ ਸਰਦਾਰ ਬੇਅੰਤ ਸਿੰਘ ਦੀ ਰਹਿਨਮਾਈ 'ਚ ਅਸੀਂ ਕਾਂਗਰਸ 'ਚ ਕੰਮ ਕਰਦੇ ਰਹੇ ਹਾਂ, ਔਰ ਇੰਦਰਾ ਕਾਂਗਰਸ ਦੇ ਵਿੱਚ ਅਸੀਂ ਫਾਊਂਡਰ ਮੈਂਬਰ ਹਾਂ, ਮੈਂ ਔਰ ਓਂਕਾਰ।
ਹਾਂਜੀ।
ਇਸ ਲਈ ਉਹਦਾ ਅਚਨ ਕਹਿ ਸਕਦੇ ਹਾਂ ਇੱਕ ਨਾਮੁਰਾਦ ਬਿਮਾਰੀ ਦੇ ਸ਼ਿਕਾਰ ਹੋਣ ਨਾਲ ਉਹ ਸਾਡੇ ਕੋਲੋਂ, ਅਸੀਂ ਉਹਨੂੰ ਹਮੇਸ਼ਾ ਯਾਦ ਕਰਦੇ ਰਹਿੰਦੇ ਹਾਂ, ਮਿਸ ਕਰਦੇ ਹਾਂ, ਤੇ ਉਹਨੂੰ ਸ਼ਹਿਰ ਵੀ ਯਾਦ ਕਰਦਾ। ਜਦੋਂ ਪੋਲੀਟੀਕਲ ਸਰਕਲ 'ਚ ਕੋਈ ਗੱਲਾਂ ਚੱਲਦੀਆਂ ਨੇ ਤਾਂ ਜਿਹੜੇ ਸ਼ਹਿਰ ਲਈ, ਇਲਾਕੇ ਲਈ ਕੋਈ ਕਰਕੇ ਗਏ ਆ, ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਨੇ। ਇਸ ਲਈ ਓਂਕਾਰ ਨਾ ਭੁੱਲਣ ਵਾਲੀ ਇੱਕ ਸਾਡਾ ਦੋਸਤ ਸੀ ਔਰ ਉਸ ਦੋਸਤ ਨੂੰ ਹਮੇਸ਼ਾ ਮਿਸ ਕਰਦੇ ਹਾਂ। ਪੋਲੀਟੀਕਲ ਤੌਰ ਤੇ ਅਸੀਂ ਬੜੀਆਂ ਮੱਲਾਂ ਮਾਰੀਆਂ ਨੇ ਸਿਆਸਤ 'ਚ ਵੀ, ਉਹਦੇ ਜਾਣ ਨਾਲ ਅਸੀਂ ਕਹਿ ਸਕਦੇ ਹਾਂ ਵੀ ਨੁਕਸਾਨ ਵੀ ਹੋਇਆ ਸਾਡਾ ਪੋਲੀਟੀਕਲੀ ਤੌਰ ਤੇ।
ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਇਹ ਪੁਰਾਣੇ ਜਿਹੜੇ ਪਿੱਲਰ ਤੇ ਪੋਲਿਟਿਕਸ ਦੇ, ਸ਼ਹਿਰ ਦੇ ਪਿੱਲਰ ਤੇ, ਸ਼ਹਿਰ ਦੇ ਸਰਪ੍ਰਸਤ ਤੇ, ਇਹਨਾਂ ਤੇ ਪਦ ਚਿੰਨ੍ਹਾਂ ਤੇ, ਇਹਨਾਂ ਦੀ ਸੋਚ ਨੂੰ, ਵਿਚਾਰਧਾਰਾ ਨੂੰ ਲੈ ਕੇ, ਕੰਮ ਕਰਨ ਦੇ ਢੰਗ ਨੂੰ ਲੈ ਕੇ ਅੱਗੇ ਕੰਮ ਕਰਨਾ ਚਾਹੀਦਾ। ਇਹ ਇੱਕ ਸੰਦੇਸ਼ ਹੈ ਮੈਂ ਸਭ ਨੂੰ।
ਦੇਖੋ, ਅੱਜ ਓਮਕਾਰ ਰਾਏ ਮਹਿਤਾ ਜੀ ਦੀ ਬਰਸੀ ਤੇ ਜਿੱਥੇ ਹਰ ਸਾਲ ਲੰਗਰ ਲਗਾਇਆ ਜਾਂਦਾ, ਉਹਨਾਂ ਦੇ ਹੋਣਹਾਰ ਸੁਪੁੱਤਰ ਵਿਕਾਸ ਮਹਿਤਾ ਜੀ ਵੱਲੋਂ ਅੱਜ ਵੀ ਜਿਹੜਾ ਲੰਗਰ ਲਗਾਇਆ ਗਿਆ। ਓਮਕਾਰ ਰਾਏ ਮਹਿਤਾ ਜੀ ਨੂੰ ਅੱਜ ਯਾਦ ਕਰ ਰਹੇ ਆ ਸਾਰੇ, ਕਿਉਂਕਿ ਓਮਕਾਰ ਰਾਏ ਮਹਿਤਾ ਜੀ ਇੱਕ ਇਹੋ ਜਿਹੇ ਸ਼ਖਸ ਸੀ ਜਿਨ੍ਹਾਂ ਨੇ ਹਮੇਸ਼ਾ ਪੋਜ਼ਿਟਿਵ ਰਾਜਨੀਤੀ ਕੀਤੀ ਆ, ਜਿਨ੍ਹਾਂ ਨੇ ਹਮੇਸ਼ਾ ਖੰਨੇ ਸ਼ਹਿਰ ਦੇ ਵਿਕਾਸ ਦੀ ਗੱਲ ਕੀਤੀ ਆ। ਅੱਜ ਹਰ ਇੱਕ, ਕਿਉਂਕਿ ਉਹ ਗਰੀਬ ਦੇ ਕੰਮ ਆਉਣ ਵਾਲੇ ਸ਼ਖਸ ਸੀਗੇ, ਅੱਜ ਉਹਨਾਂ ਨੂੰ ਯਾਦ ਕਰਦੇ ਆ ਇਹ ਉਹ ਸਮਾਂ ਯਾਦ ਆ ਰਿਹਾ ਜਦੋਂ ਇੱਕ ਕਾਂਗਰਸ ਦੀ ਇੱਕ ਵੇਵ ਜਿਹੜੀ ਚੱਲ ਰਹੀ ਸੀ। ਓਮਕਾਰ ਰਾਏ ਮਹਿਤਾ ਜੀ ਨੇ ਮਿਹਨਤ ਕਰਕੇ ਜਿੱਥੇ ਖੰਨਾ ਸ਼ਹਿਰ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਂਦਾ, ਉੱਥੇ ਮੈਂ ਸਮਝਦਾ ਅੱਜ ਕਾਂਗਰਸ ਪਾਰਟੀ ਵੀ ਜਿਹੜੀ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀ ਆ। ਮੈਂ ਛੋਟਾ ਜਿਹਾ ਵਰਕਰ ਹੋਣ ਦੇ ਨਾਤੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਅ, ਅਸੀਂ ਕਿਉਂਕਿ ਮੈਂ ਵੀ ਸਵਰਗੀ ਓਮਕਾਰ ਰਾਏ ਓਮਕਾਰ ਰਾਏ ਮਹਿਤਾ ਜੀ ਦੀ ਫੈਮਿਲੀ ਨਾਲ ਹੀ ਸੰਬੰਧ ਰੱਖਦਾ। ਇਹ ਸਾਡੇ ਪਰਿਵਾਰ ਦੇ ਅ, ਵੱਡੇ ਵਡੇਰੇ ਸੀ। ਅੱਜ ਉਹਨਾਂ ਦੀ ਬਰਸੀ ਹੈ, ਜਿਹੜੇ ਕਿ ਪੰਦਰਾਂ ਸਾਲ ਖੰਨਾ ਸ਼ਹਿਰ ਦੇ ਪ੍ਰਧਾਨ ਰਹੇ ਨੇ। ਅੱਜ ਅਸੀਂ ਉਹਨਾਂ ਨੂੰ ਬਹੁਤ ਯਾਦ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਸਵਰਗਾਂ 'ਚ ਵਾਸਾ ਦੇਵੇ। ਤੇ ਬਹੁਤ ਬਹੁਤ ਧੰਨਵਾਦ ਜੀ।